ਹਾਂਜੀ ਦੋਸਤੋ, ਅੱਜ ਆਪਾਂ ਮਲੇਰਕੋਟਲੇ ਤੋਂ ਰਾਏਕੋਟ ਰੋਡ ਦੇ ਉੱਪਰ ਸੰਧੂ ਸੇਲ ਤੇ ਪਹੁੰਚੇ ਸੀ ਦੋਸਤੋ। ਬਾਈ ਹੁਣਾਂ ਦਾ ਉਰੇ ਕੱਪੜੇ ਦਾ ਬਹੁਤ ਜੰਗੀ ਪੱਧਰ ਤੇ ਹੋਲਸੇਲ ਦਾ ਕੰਮ ਆ ਦੋਸਤੋ, ਜੋ ਕਿ ਠੰਡ ਦਾ ਸੀਜ਼ਨ ਆ ਚੁੱਕਿਆ ਤੇ ਬਾਈ ਹੁਣਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ, ਜੋ ਕਿ ਇਹਨਾਂ ਦੇ 100 ਰੁਪਏ ਤੋਂ ਚੀਜ਼ ਲੋਅਰ ਗਰਮ ਕੱਪੜਾ ਸਟਾਰਟ ਹੋ ਜਾਂਦਾ। ਬਾਕੀ ਬਾਈ ਜੀ ਨਾਲ ਸਾਰੀ ਗੱਲਬਾਤ ਕਰਾਉਂਦੇ ਆ, ਵੀਡੀਓ ਨੂੰ ਪੂਰੀ ਦੇਖ ਲਿਓ ਦੋਸਤੋ।
ਹਾਂਜੀ ਦੋਸਤੋ, ਤੁਹਾਡੀ ਬਾਈ ਜੀ ਨਾਲ ਸਾਰੀ ਗੱਲਬਾਤ ਕਰਵਾਉਂਦੇ ਆ ਵੀ ਉਰੇ ਕੀ ਕੀ ਮਿਲਦਾ ਆ, ਕੀ ਕੀ ਆਈਟਮਾਂ ਨੇ, ਠੰਡ ਦਾ ਮੌਸਮ ਆ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ ਜੀ?
ਤੇ ਵੀਰ ਜੀ ਦੱਸਿਓ ਵੀ ਕੀ ਕੀ ਆਪਣੇ ਲਵੇ ਉਰੇ ਚੀਜ਼ਾਂ ਮਿਲਦੀਆਂ ਨੇ, ਐਡਰੈਸ ਦੱਸਿਓ ਪੂਰਾ।
ਆਪਣੀ ਜੀ ਇੱਥੇ ਸ਼ਾਪ ਹੈਗੀ ਸੰਧੂ ਸੇਲ ਦੇ ਨਾਂ ਤੇ ਜੀ, ਮਲੇਰਕੋਟਲਾ ਤੋਂ ਰਾਏਕੋਟ ਰੋਡ ਤੇ ਹੈ ਜੀ, ਪਿੰਡ ਖੁਰਦਾ ਜੀ, ਬਾਹਰੋਂ ਬਾਹਰ ਮੇਨ ਰੋਡ ਦੇ ਉੱਪਰ ਆ ਜੀ।
ਜੀ ਜੀ ਜੀ
ਆਪਣੇ ਕੋਲ A to Z item ਮਿਲ ਜਾਂਦੀ ਹੈ, ਚੱਪਲ ਤੋਂ ਲੈ ਕੇ ਪੱਗ ਤੱਕ ਸਭ ਕੁਝ ਮਿਲ ਜਾਂਦਾ ਜੀ।
ਜੀ। ਤੇ ਦੱਸਿਓ ਮਾੜਾ ਜਿਹਾ ਵੀ ਕਿਹੜੀ ਕਿਹੜੀ ਆਈਟਮ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੀ ਹੈ ਜੀ?
ਜਿੱਦਾਂ ਐਕਸਪੋਰਟ ਵਾਲੇ ਕੋਟ ਪਏ ਨੇ ਜੀ, ਇਹ 200 ਰੁਪਏ ਚ ਹੈ ਜੀ ਨੈਟ ਸਾਰੇ ਜੀ।
ਜੀ ਜੀ, ਓਕੇ
ਲੋਅਰ 100 ਤੋਂ ਸ਼ੁਰੂ ਹੋ ਜਾਂਦੀ ਹੈ ਜੀ, ਕੋਟ 200 ਤੋਂ।
ਜੀ ਜੀ।
ਤੇ ਆਜੋ ਅੱਗੇ ਅੱਗੇ ਦੇਖ ਲਓ ਜੀ।
ਤੇ ਆਹ ਸ਼ੂਜ਼ ਜਿਵੇਂ ਵੀਰੇ?
ਇਹ ਸ਼ੂਜ਼ 100 ਦੇ ਵਿੱਚ ਹੈ ਜੀ।
ਅੱਛਾ, 100 ਰੁਪਏ ਓਨਲੀ।
ਹਾਂਜੀ ਹਾਂਜੀ।
ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ 100 ਰੁਪਏ ਦੇ ਵਿੱਚ ਤੁਹਾਨੂੰ ਚੱਪਲ ਵੀ ਨਹੀਂ ਮਿਲਦੀ। ਇਹ ਚੀਜ਼ 100 ਰੁਪਏ 'ਚ ਤੁਹਾਨੂੰ ਉਰੋਂ ਬਾਈ ਹੁਣਾਂ ਲਵੋਂ ਮਿਲ ਸਕਦੀ ਆ। ਤੇ ਹੋਰ ਵੀ ਬਾਈ ਜੀ?
ਆਹ ਕੋਟ 500 ਰੁਪਏ 'ਚ ਜੀ।
ਅੱਛਾ, ਕੋਟ
ਹਾਂ, ਚੈੱਕ ਕਰੋ, ਫਰੈਸ਼ ਪੀਸ ਹੋਣਗੇ ਜੀ ਬਿਲਕੁਲ।
ਜੀ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਣੇ ਚੈਨਲ ਦੇ ਉੱਪਰ ਤੁਹਾਨੂੰ ਦਿਖਾ ਰਹੇ ਹਾਂ ਬਾਈ ਹੁਣਾਂ ਦਾ ਬਹੁਤ ਜੰਗੀ ਪੱਧਰ ਤੇ ਕੰਮ ਆ ਦੋਸਤੋ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਸਾਰਾ ਸਟੋਰ ਬਾਈ ਹੁਣਾਂ ਦਾ ਦਿਖਾਉਨੇ ਆ।
ਆਜੋ ਜੀ।
ਤੇ ਉਸ ਤੋਂ ਬਾਅਦ ਆ ਲੇਡੀਜ਼ ਬਾਈ ਜੀ।
ਇਹ ਵੀ ਜੀ ਆਪਣੇ ਅੰਗੂਰਾ ਬੂਲ ਦੀ ਕੋਟੀ ਹੈ ਜੀ।
ਜੀ
ਇਹ 350 ਰੁਪਏ ਚ ਹੈ ਜੀ, ਐਕਸਪੋਰਟ ਵਾਲੀ ਹੈ ਜੀ।
ਜੀ, ਅੱਛਾ ਜੀ, ਓਕੇ ਵੀਰੇ।
ਸਾਰੇ ਓਰੀਜਨਲ ਪੀਸ ਹੁੰਦੇ ਨੇ ਜੀ ਇਹਦੇ ਚ। ਹਾਂਜੀ ਹਾਂ। ਇੱਕ ਆ ਬੱਚੇ ਦਾ ਕੋਟ ਆ ਗਿਆ ਜੀ, ਚੈੱਕ ਕਰੋ ਜੀ।
ਜੀ ਜੀ
ਇਹ ਇੱਕ ਪੀਸ ਲਵੋਗੇ 150 ਦਾ ਪਊਗਾ, ਦੋ ਪੀਸ ਲਵੋਗੇ 200 ਦੇ, ਮਤਲਬ 100 ਰੁਪਏ ਦੇ ਹੀ ਪਏਗਾ।
ਜੀ। ਮਾਰਕੀਟ 'ਤੇ ਤਾਂ ਰੇਟ ਬਹੁਤ ਹਾਈ ਹੋਊਗਾ ਵੀਰੇ।
ਹਾਂਜੀ ਹਾਂ, ਇਹ ਤਾਂ ਸਿਲਾਈ ਦਾ ਹੀ ਮੁੱਲ ਆ ਜੀ ਇੱਕ ਤਰ੍ਹਾਂ ਨਾਲ।
ਜੀ ਜੀ ਜੀ।
100 ਰੁਪਏ ਦਾ ਪੀਸ ਹੈ ਜੀ, ਫਰੈਸ਼ ਪੀਸ ਹੈ ਜੀ। ਸਾਰੇ ਚੈੱਕ ਕਰੋ ਜੀ।
ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਸੋਹਣੀ ਬਾਈ ਹੁਣਾਂ ਲਵੇ ਉਰੇ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਮਾਰਕੀਟ ਨਾਲੋਂ ਹਾਫ ਰੇਟ ਦੇ ਵਿੱਚ ਮਿਲੂਗੀ ਤੇ ਇੰਪੋਰਟ ਦਾ ਸਾਰਾ ਮਾਲ ਹੋਊਗਾ ਦੋਸਤੋ। ਹੋਰ ਵੀ ਤੁਹਾਨੂੰ ਦਿਖਾਉਂਦੇ ਆ, ਬਹੁਤ ਚੀਜ਼ਾਂ ਬਾਈ ਹੁਣਾਂ ਲਵੇ ਦੇਖਣ ਨੂੰ ਤੁਹਾਨੂੰ ਮਿਲ ਜਾਣਗੀਆਂ।
ਆਹ ਦੇਖੋ ਜੀ, ਬੱਚਿਆਂ ਦੀ ਅੰਗੂਰਾ ਬੁੱਲ ਕੋਟੀਆਂ, ਬਹੁਤ ਸੋਹਣੇ ਸਟਾਫ ਨੇ ਜੀ, ਚੈੱਕ ਕਰੋ ਜੀ।
ਜੀ ਜੀ।
ਆਹ ਦੇਖੋ ਜੀ, ਹਾਂਜੀ, ਹੋਰ ਦੇਖ ਲਓ ਜੀ।
ਲੈ ਵੀ ਦੋਸਤੋ, ਬਹੁਤ ਸੋਹਣੇ ਸੋਹਣੀਆਂ ਤੁਹਾਨੂੰ ਕੋਟੀਆਂ, ਵੱਖਰੇ ਵੱਖਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਬਹੁਤ ਘੱਟ ਰੇਟਾਂ ਦੇ ਵਿੱਚ ਬਾਈ ਹੁਣਾਂ ਦਾ ਉਰੇ ਬਿਜ਼ਨਸ ਕੰਮ ਆ ਬਹੁਤ।
300 ਰੁਪਏ ਚ ਕੋਟ ਜੀ, ਫਰੈਸ਼ ਪੀਸ ਨੇ।
ਜੀ। ਲੈ ਵੀ ਦੋਸਤੋ, ਇਹ ਕੋਟ ਤੁਸੀਂ ਦੇਖ ਸਕਦੇ ਹੋ ਵੀ ਮਾਰਕੀਟ 'ਚ ਨਹੀਂ ਇਹ ਰੇਟ ਤੇ ਤੁਹਾਨੂੰ ਮਿਲ ਸਕਦੇ ਜਿਹੜੇ ਰੇਟਾਂ ਦੇ ਬਾਈ ਹੁਣੀ ਉਰੇ ਕੋਟ ਦੇ ਰਹੇ ਨੇ।
ਲੇਡੀ ਜੈਕਟ ਫਰੈਸ਼ ਪੀਸ 350 ਰੁਪਏ ਚ ਜੀ।
ਜੀ। ਲੈ ਵੀ ਲੇਡੀਜ਼ ਵਾਸਤੇ ਵੀ ਬਹੁਤ ਵੈਰਾਈਟੀ ਆ।
ਇੱਕ
ਲੇਡੀਜ਼ ਭੈਣਾਂ ਜੋ ਵੀਡੀਓ ਦੇਖ ਰਹੀਆਂ ਨੇ, ਜੇ ਤੁਸੀਂ ਨੇ ਬਾਈ ਜੀ ਡਿਲੀਵਰੀ ਵੀ ਕਰ ਦਿੰਦੇ ਹੋ?
ਵੀਰ ਜੀ, ਸ਼ੁਰੂ ਕਰਾਂਗੇ ਜਲਦੀ।
ਅੱਛਾ, ਵੀ ਉਰੇ ਹੀ ਆਉਣਾ ਪਊਗਾ।
ਹਾਂਜੀ ਹਾਂਜੀ, ਉਰੇ ਹੀ ਆਉਣਾ ਪਊਗਾ ਜੀ।
ਲੈ ਵੀ ਦੋਸਤੋ, ਉਰੇ ਆਉਣਾ ਪਊਗਾ ਤੁਹਾਨੂੰ ਜੇ ਤੁਸੀਂ 5-10 ਪੀਸ ਲੈਣੇ ਹੋ। ਬਾਈ ਹੁਣੀ ਕਹਿੰਦੇ ਡਿਲੀਵਰੀ ਹਜੇ ਅੜਕ ਕੇ ਸ਼ੁਰੂ ਕਰਾਂਗੇ, ਤੁਹਾਨੂੰ ਉਰੇ ਹੀ ਵਿਜ਼ਿਟ ਕਰਨਾ ਪਊਗਾ। ਬਹੁਤ ਸੋਹਣੀ ਸੋਹਣੀ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ।
ਆਹ ਦੇਖੋ ਜੀ, ਜਿੱਦਾਂ 7-700, 8-800 ਦਾ ਮਾਰਕੀਟ 'ਚ ਮਿਲਦਾ।
ਜੀ ਜੀ
ਜਿੱਪ ਚੈੱਕ ਕਰੋ ਜੀ, ਸਟੱਫ ਚੈੱਕ ਕਰੋ, ਫਰ ਵਿੱਚੋਂ ਦੇਖੋ ਜੀ। ਇਹ ਆਪਣੇ ਕੋਲ 350 ਰੁਪਏ 'ਚ ਆ ਸਿਰਫ।
ਜੀ, ਓਕੇ। ਲੈ ਵੀ ਭੈਣਾਂ ਦਾ ਕੋਟ ਨੇ ਇਹ 350 ਰੁਪਏ ਦੇ ਵਿੱਚ, ਬਹੁਤ ਸੋਹਣੀ ਵੈਰਾਈਟੀ ਹੈ ਭੈਣਾਂ ਵਾਸਤੇ। ਗੋਲਡਨ ਕਲਰ ਦੇ ਆ ਬਟਨ ਲੱਗੇ ਹੋਏ ਨੇ ਤੇ ਜੀ
ਸਾਰੇ ਕਲਰ ਨੇ ਜੀ ਇਹਦੇ 'ਚ, ਤਕਰੀਬਨ ਰੇਂਜ ਜਿੰਨੀ ਕਲਰ ਦੀ ਹੁੰਦੀ ਹੈ, ਫੁੱਲ ਰੇਂਜ ਹੈ ਜੀ।
ਜੀ,
ਤੇ ਉਹ ਲੇਡੀਜ਼ ਕੋਟ ਆ ਜੀ, ਜਿਹੜਾ 1200-1300 ਦਾ ਮਿਲਦਾ ਜੀ, ਆਪਣੇ ਕੋਲ ਸਿਰਫ 500 'ਚ ਹੈ ਜੀ।
ਓਕੇ। ਲੈ ਵੀ ਆ ਵੀ ਭੈਣਾਂ ਦੇ ਕੋਟ ਨੇ ਲੇਡੀਜ਼, ਤੁਸੀਂ ਦੇਖ ਸਕਦੇ ਹੋ।
ਆ ਚੈੱਕ,
ਇਹ ਮਾਰਕੀਟ ਦੇ ਵਿੱਚ ਘੱਟ ਤੋਂ ਘੱਟ ਬਾਈ ਜੀ ਕਹਿੰਦੇ 1200-1300 ਰੁਪਏ ਰੇਟ ਆ। ਬਾਈ ਹੁਣਾਂ ਲਵੇ ਉਰੇ 500 ਰੁਪਏ 'ਚ ਤੁਹਾਨੂੰ ਦੇਖਣ ਨੂੰ ਮਿਲ ਜੂਗਾ।
ਸਾਈਜ਼ M ਤੋਂ ਲੈ ਕੇ 5XL ਤੱਕ ਹੈ ਜੀ।
ਜੀ, ਓਕੇ,
ਰੇਟ ਇੱਕ ਰਹਿਣ ਵਾਲਾ ਜੀ 500। ਹਾਂ, ਇਦਾਂ ਨਹੀਂ ਵੀ ਬੜੇ ਸਾਈਜ਼ ਦਾ ਆਪਾਂ ਰੇਟ ਵਧਾਤਾ, ਰੇਟ 500 ਹੀ ਰਹੂਗਾ ਜੀ।
ਜੀ ਜੀ। ਲੈ ਵੀ ਜਰੂਰ ਵਿਜ਼ਿਟ ਕਰੋ ਬਾਈ ਹੁਣਾਂ ਦਾ, ਅੰਦਰੋਂ ਸਟੋਰ 'ਚ ਵੀ ਤੁਹਾਨੂੰ ਨਿਗਾਹ ਮਰਾਉਂਦੇ ਆ। ਬਹੁਤ ਸੋਹਣਾ ਕੰਮ ਆ ਵੀਰੇ ਹੁਣਾਂ ਦਾ। ਤੇ ਬਾਕੀ ਬਾਈ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਜੇ ਤੁਸੀਂ ਕੋਈ ਗੱਲਬਾਤ ਵੀ ਕਰਨੀ ਚਾਹੁੰਦੇ ਹੋ ਤਾਂ ਗੱਲਬਾਤ ਵੀ ਕਰ ਸਕਦੇ ਹੋ। ਹਾਂਜੀ ਦੋਸਤੋ, ਅੱਗੇ ਲੋਰਾਂ ਦੀ ਵੈਰਾਈਟੀ ਆ ਗਈ। ਹਾਂਜੀ ਬਾਈ ਜੀ, ਦੱਸਿਓ ਇਹਨਾਂ ਬਾਰੇ ਵੀ।
ਚੈੱਕ ਕਰੋ ਜੀ, ਫਰ ਵਾਲੀ ਲੋਅਰ ਆ, ਬਹੁਤ ਵਧੀਆ ਫਰ ਲੱਗਿਆ ਜੀ।
ਜੀ ਜੀ
ਸਾਈਜ਼ ਇਹਦੇ M ਤੋਂ ਲੈ ਕੇ 5XL ਤੱਕ ਹੈ ਜੀ।
ਜੀ
ਇੱਕ ਰੇਟ ਆ ਜੀ 350 ਰੁਪਏ।
ਜੀ,
ਚੈੱਕ ਕਰੋ ਜੀ, ਡਿਜ਼ਾਈਨ ਵੀ ਮਿਲ ਜਾਣਗੇ ਤੇ ਕਲਰ ਵੀ ਮਿਲ ਜਾਣਗੇ ਵੱਖੋ ਵੱਖਰੇ ਜੀ।
ਓਕੇ ਸਰ,
ਇਹ 'ਚ 10 ਡਿਜ਼ਾਈਨ ਮਿਲ ਜਾਣਗੇ ਜੀ ਘੱਟ ਤੋਂ ਘੱਟ।
ਠੀਕ ਹੈ ਜੀ,
ਹਾਂਜੀ, ਇਹ ਮਾਰਕੀਟ 'ਚ 400, 500 ਇੱਦਾਂ ਦਾ ਮਿਲਦੀ ਹੈ ਜੀ।
ਓਕੇ।
ਆਹ ਦੇਖੋ ਜੀ, ਫੈਬਰਿਕ ਚੈੱਕ ਕਰੋ ਜੀ।
ਬਿਲਕੁਲ, ਬਹੁਤ ਸੋਹਣਾ ਦੋਸਤੋ ਇਹਦਾ ਫੈਬਰਿਕ ਲੱਗਿਆ ਹੋਇਆ। ਬਹੁਤ ਸੋਹਣੀਆਂ ਲੋਰਾਂ ਨੇ ਦੋਸਤੋ। ਮਾਰਕੀਟ ਦੇ ਵਿੱਚ ਘੱਟ ਤੋਂ ਘੱਟ ਇਹਨਾਂ ਦਾ 1000, 800, 700 ਰੇਟ ਹੋਊਗਾ। ਬਾਈ ਜੀ ਹੁਣਾਂ ਲਵੇ, ਬਾਈ ਜੀ ਦੱਸਿਓ ਕਿੰਨਾ ਰੇਟ ਆ?
ਆਪਣੇ ਕੋਲ 350 ਜੀ।
350 ਓਨਲੀ ਦੋਸਤੋ ਰੇਟ ਆ ਇਹਦਾ। ਬਹੁਤ ਘੱਟ ਰੇਟਾਂ ਦੇ ਉੱਪਰ ਬਾਈ ਹੁਣੀ ਡੀਲ ਕਰਦੇ ਨੇ।
ਇੱਕ ਚੀਜ਼ ਹੈ ਜੀ, ਆਪਣੇ ਹਰ ਮੰਨ ਲਓ ਕੋਈ ਵੀ ਟੇਬਲ ਆ ਜੀ, ਕੋਈ ਵੀ ਕਾਊਂਟਰ ਲੱਗਿਆ, ਹਰ ਤੇ ਰੇਟ ਲੱਗਿਆ ਜੀ।
ਜੀ, ਓਕੇ ਸਰ, ਵੀ ਆ ਕੋਈ ਕਨਫਿਊਜ਼ਿੰਗ ਨਹੀਂ ਕਿਸੇ ਨੂੰ ਵੀ ਹੋ ਸਕਦੀ।
ਹਾਂਜੀ ਹਾਂ, ਹਾਂਜੀ ਹਾਂਜੀ। ਆਹ ਦੇਖੋ ਜੀ, ਜੈਕਟਾਂ ਦੀ ਕੁਆਲਿਟੀ ਚੈੱਕ ਕਰੋ, ਵੈਰਾਈਟੀ ਚੈੱਕ ਕਰੋ ਜੀ।
ਓਕੇ,
ਇਹ 'ਚ 6-7 ਕਲਰ ਨੇ ਜੀ ਜੈਕਟਾਂ ਨੇ ਜੀ।
ਲੈ ਵੀ ਦੋਸਤੋ ਤੁਸੀਂ ਜੀ, ਓਕੇ, ਇਹਦੇ ਉੱਪਰ ਵੀ ਰੇਟ ਤੁਸੀਂ ਬਾਈ ਜੀ ਲਾਏ ਹੋਏ ਨੇ ਹਨਾ?
ਚੈੱਕ ਕਰੋ, ਵੈਰਾਈਟੀ ਬਹੁਤ ਮਿਲ ਜੂ ਜੀ। ਇਹ ਵੀ ਜੀ 500 ਤੋਂ ਲੈ ਕੇ 900 ਰੁਪਏ ਦਾ। ਇਹ ਤੋਂ ਘੱਟ ਵਾਲੀ ਵੀ ਮਿਲ ਜੂਗੀ, 300 ਚ ਵੀ ਮਿਲ ਜੂਗੀ, ਫਰੈਸ਼ ਦੀ 400 ਚ ਵੀ ਮਿਲ ਜੂਗੀ।
ਠੀਕ ਹੈ ਜੀ ਜੀ ਜੀ।
ਹਾਂਜੀ ਹਾਂ,
ਤੇ ਲੈ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ ਬਹੁਤ ਵੱਖਰੀ ਵੱਖਰੀ ਬਾਈ ਹੁਣਾਂ ਲਵੇ ਤੁਹਾਨੂੰ ਐਟਮ ਉਰੇ ਦੇਖਣ ਨੂੰ ਮਿਲ ਜੂਗੀ। ਠੰਡਾ ਦਾ ਸੀਜ਼ਨ ਆ ਰਿਹਾ ਵੀ।
ਇੰਪੋਰਟਡ ਕੋਟ ਵੀ ਮਿਲਦੇ ਨੇ ਜੀ ਆਪਣੇ ਕੋਲ।
ਅੱਛਾ ਜੀ, ਇੰਪੋਰਟਡਾਂ ਦੀ ਮਾੜੀ ਜਿਹੀ ਨਿਗਾਹ ਮਰਾ ਦਿਓ ਵੀਰੇ, ਕਿਹੜੇ ਨੇ ਇੰਪੋਰਟਡ?
ਹਾਂਜੀ ਹਾਂ, ਇੱਕ ਤਾਂ ਜੀ ਇਦਾਂ ਦੇ ਫਰੈਸ਼ ਚ ਆ ਜਾਂਦੇ ਨੇ ਇੰਪੋਰਟਡ ਜੀ।
ਅੱਛਾ ਵੀਰੇ, ਇਹਦਾ ਕੀ ਰੇਟ ਹੈ?
ਆ ਚੈੱਕ ਕਰੋ ਜੀ।
ਇਹਦਾ ਵੀ ਉਹੀ ਰੇਟ ਹੈ ਜੀ?
ਹਾਂਜੀ, ਇਹ 1200 ਰੁਪਏ ਦਾ ਜੀ ਕੋਟ।
ਅੱਛਾ, 1200 ਰੁਪਏ ਦਾ।
ਹਾਂਜੀ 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 ਹਾਂਜੀ, ਚੈੱਕ ਕਰੋ।
ਬਹੁਤ ਸੋਹਣੀ ਜਿੱਪ ਜੁਪੈਨ ਓਕੇ ਆ ਨਾ ਜੀ। ਲੈ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਡਿਜ਼ਾਈਨ ਆ ਤੇ ਬਹੁਤ ਸੋਹਣੀ ਕੁਆਲਿਟੀ ਹੈ ਇਹਦੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਵੱਖਰੀ ਵੱਖਰੀ ਦੋਸਤੋ ਤੁਹਾਨੂੰ ਵੈਰਾਈਟੀ ਉਰੇ ਬਾਈ ਲਵੇ ਦੇਖਣ ਨੂੰ ਮਿਲ ਜੂਗੀ।
ਆ ਦੇਖੋ ਜੀ, ਇਦਾਂ ਪੈਕਿੰਗ ਆਉਂਦੀ ਹੈ ਇਹਦੀ, ਮਾਸਟਰ ਪੈਕਿੰਗ ਹੈ ਜੀ, ਇੰਪੋਰਟਡ ਦੇ ਵਿੱਚ ਹੈ ਜੀ।
ਅੱਛਾ ਜੀ, ਅੱਛਾ ਵੀਰੇ। ਲੈ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ, ਇਹ ਪੈਕਿੰਗ ਹੀ ਨਹੀਂ ਤੁਸੀਂ ਦੇਖੀ ਹੋਣੀ ਪਹਿਲੀ ਗੱਲ ਤਾਂ ਕਿਤੇ।
ਬਾਈ ਜੀ ਦਿਖਾ ਰਹੇ ਨੇ ਆਪਾਂ ਨੂੰ।
7 ਕਲਰ ਨੇ ਜੀ ਇਹਦੇ ਚ,
ਅੱਛਾ ਵੀਰੇ,
ਚੈੱਕ ਕਰੋ ਜੀ। ਨਾਰਥ ਫੇਸ ਦਾ ਪੀਸ ਆ।
ਅੱਛਾ ਜੀ, ਇੰਪੋਰਟ ਆ ਵੀਰੇ ਇਹ?
ਹਾਂਜੀ ਹਾਂਜੀ, ਇੰਪੋਰਟਡ ਆ ਜੀ ਇਹ।
ਠੀਕ ਹੈ ਜੀ। ਲੈ ਵੀ ਦੋਸਤੋ, ਦੇਖ ਸਕਦੇ ਹੋ ਇੰਪੋਰਟਡ ਪੀਸ ਨੇ, ਤੁਹਾਨੂੰ ਬਾਹਰਲੀ ਕੰਟਰੀ ਭੱਜਣ ਦੀ ਲੋੜ ਨਹੀਂ। ਬਾਈ ਹੁਣਾਂ ਲਵੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰ ਲਓ। ਬਾਈ ਹੁਣਾਂ ਦਾ ਪੂਰਾ ਐਡਰੈਸ ਤੁਹਾਨੂੰ ਲਿਖਿਆ ਹੋਇਆ ਤੇ ਫੋਨ ਨੰਬਰ ਵੀ ਬਾਈ ਹੁਣਾਂ ਦੇ ਲਿਖੇ ਹੋਏ ਨੇ। ਤੇ ਹੋਰ ਵੀ ਤੁਹਾਨੂੰ ਵੈਰਾਈਟੀ ਦਿਖਾਉਣੇ। ਇੱਧਰ ਕਸਟਮਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਕਸਟਮਰ ਉਰੇ ਬਾਈ ਹੁਣਾਂ ਲਵੇ ਦੇਖ ਰਹੇ ਨੇ ਆ ਕੇ ਕੋਟ, ਪੈਂਟਾਂ, ਲੋਅਰਾਂ, ਬੂਟ, ਬਹੁਤ ਸੋਹਣੀ ਸੋਹਣੀ ਵੈਰਾਈਟੀ ਤੁਹਾਨੂੰ ਉਰੇ ਦੇਖਣ ਨੂੰ ਦੋਸਤੋ ਮਿਲ ਜੂਗੀ। ਤੇ ਬਾਈ ਜੀ, ਉਸ ਤੋਂ ਬਾਅਦ ਬੂਟ ਵੀ ਦਿਖਾ ਦਿਓ ਮਾੜੇ ਜਿਹੇ।
ਹਾਂਜੀ, ਜਿੱਦਾਂ ਕਿ ਆਪਣੇ ਆ ਸੇਲ 'ਚ ਲੱਗੇ ਨੇ ਬੂਟ, ਚੈੱਕ ਕਰੋ ਜੀ।
ਹਾਂਜੀ।
ਆ ਵੀ ਇੰਪੋਰਟਡ ਸ਼ੂ ਆ ਜੀ, ਤੇ ਇਹ ਚਾਈਨੀਜ਼ ਹੈਗਾ।
ਅੱਛਾ ਜੀ।
ਇਹ 400 ਚ ਆ ਜੀ ਸਿਰਫ ਆਪਣੇ ਕੋਲ, 400 ਰੁਪਏ ਚ ਜੀ।
ਅੱਛਾ ਵੀਰੇ। ਅੱਛਾ, ਸਿਰਫ 400 ਰੁਪਏ ਦੇ ਵਿੱਚ।
ਚੈੱਕ ਕਰੋ, ਸੋਲ ਚੈੱਕ ਕਰੋ ਜੀ।
ਠੀਕ ਹੈ ਜੀ।
ਹਾਂਜੀ, ਹਰ ਚੀਜ਼ ਹੈ, ਜਿੱਦਾਂ ਲੋਟੋ ਦਾ ਸ਼ੂ ਆ, ਇਹ ਵੀ 400 ਦਾ ਜੀ।
ਅੱਛਾ ਜੀ। ਲੈ ਵੀ ਦੋਸਤੋ, ਤੁਸੀਂ ਦੇਖ, ਬਿਲਕੁਲ ਬਿਲਕੁਲ, ਬਹੁਤ ਵਧੀਆ ਕੁਆਲਿਟੀ ਦੇ ਸ਼ੂਜ਼ ਤੁਹਾਨੂੰ ਜੀ 400 ਰੁਪਏ ਚ।
ਕੁਆਲਿਟੀ ਵਾਈਜ਼ ਵੀ ਚੈੱਕ ਕਰੋ ਜੀ। ਆ ਫੀਲਾ ਦਾ ਜੀ, ਇਹ ਵੀ ਇੰਪੋਰਟਡ ਆ ਜੀ, 400 ਰੁਪਏ ਚ।
ਠੀਕ ਹੈ ਜੀ।
ਹਾਂਜੀ, ਆਜੋ ਅੰਦਰ ਦਿਖਾ ਦਿੰਦੇ ਆ ਜੀ।
ਜੀ
ਚੈੱਕ ਕਰੋ ਜੀ ਕੈਮਰਾ।
ਜੀ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬਹੁਤ ਵੱਖਰੀ ਵੱਖਰੀ ਬਾਈ ਹੁਣਾਂ ਲਵੇ ਤੁਹਾਨੂੰ ਇੱਕ ਛੱਤ ਦੇ ਥੱਲੇ ਪੂਰਾ ਤੁਹਾਨੂੰ ਡਰੈਸ, ਤੁਹਾਡੇ ਬੂਟ, ਸ਼ੂਜ਼, ਬਨੈਣ, ਜੋ ਵੀ ਤੁਸੀਂ ਨੇ ਲੈਣਾ, ਲੋਅਰ, ਕੋਟ, ਜਾਕਟ, ਬੂਟ ਬੱਚਿਆਂ ਦੇ, ਲੇਡੀਜ਼ ਲੈਣੇ ਨੇ, ਕੋਈ ਲੇਡੀਜ਼ ਸਮਾਨ ਲੈਣਾ ਆ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਬਾਈ ਹੁਣਾਂ ਲਵੇ ਮਿਲ ਜੂਗੀ। ਤੁਸੀਂ ਸਟਾਕ ਚੈੱਕ ਕਰ ਸਕਦੇ ਹੋ, ਬਹੁਤ ਬਾਈ ਹੁਣਾਂ ਲਵੇ ਉਰੇ ਸਟਾਕ ਮਿਲ ਜੂਗਾ। ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਐਡਰੈਸ ਚੱਲ ਰਿਹਾ ਦੋਸਤੋ। ਤੇ ਉਸ ਤੋਂ ਬਾਅਦ ਲੇਡੀਜ਼ ਦੇ ਵਿੱਚ ਬਹੁਤ ਸੋਹਣੀ ਵੈਰਾਈਟੀ ਆ ਜੂਗੀ
ਲੇਡੀਜ਼ ਦੇ ਵਿੱਚ ਹੀ ਦੇਖੋ ਜੀ ਸੈਂਡਲ, ਇਹ 800, 900, 1200-1200 ਤੱਕ ਦੀ ਵੈਰਾਈਟੀ ਹੈ ਇਹਦੇ 'ਚ।
ਜੀ ਵੀਰੇ।
ਇਹ ਤੁਹਾਨੂੰ ਸਿਰਫ 600 ਰੁਪਏ 'ਚ ਮਿਲੂਗੀ, ਕੋਈ ਵੀ ਪੀਸ ਲੈ ਲਓ ਜੀ।
ਜੀ। ਲੈ ਵੀ ਲੇਡੀਜ਼ ਭੈਣਾਂ ਦੇਖ ਸਕਦੀਆਂ ਨੇ ਵੀਡੀਓ ਜੋ ਦੇਖ ਰਹੀਆਂ ਨੇ ਵੀ ਬਹੁਤ ਲੋ ਪ੍ਰਾਈਸ ਦੇ ਵਿੱਚ ਬਹੁਤ ਸੋਹਣੇ ਕਲਰ ਬਾਈ ਹੁਣਾਂ ਲਵੇ ਉਰੇ ਆਏ ਹੋਏ ਨੇ। ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰੋ ਬਾਈ ਹੁਣਾਂ ਲਵੇ ਆ ਕੇ, ਤੁਸੀਂ ਵੈਰਾਈਟੀ ਚੈੱਕ ਕਰੋ। ਬਹੁਤ ਘੱਟ ਰੇਟ ਦੇ ਵਿੱਚ ਬਹੁਤ ਸੋਹਣੀ ਸੋਹਣੀ ਵੈਰਾਈਟੀ ਤੁਹਾਨੂੰ ਬਾਈ ਹੁਣਾਂ ਲਵੇ ਦੇਖਣ ਨੂੰ ਉਰੇ ਮਿਲ ਜੂਗੀ। ਮਲੇਰਕੋਟਲੇ ਤੋਂ ਰਾਏਕੋਟ ਵਾਲੇ ਰੋਡ ਦੇ ਉੱਪਰ ਬਾਈ ਹੁਣਾਂ ਦਾ ਬਹੁਤ ਵੱਡਾ ਸ਼ੋਰੂਮ ਬਣਾਇਆ ਹੋਇਆ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਹੁਣਾਂ ਦੇ ਸ਼ੋਰੂਮ ਦੇ ਵਿੱਚ ਆਪਾਂ ਪਹੁੰਚੇ ਹਾਂ। ਬਹੁਤ ਸੋਹਣਾ ਬਾਈ ਹੁਣਾਂ ਦਾ ਉਰੇ ਕੰਮ ਆ ਤੇ ਵੱਖੋ ਵੱਖਰੀਆਂ ਤੁਹਾਨੂੰ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਆਹ ਚੀਜ਼ ਬਾਈ ਜੀ।
ਇਹ ਜੀ ਚੁੰਨੀਆਂ ਨੇ।
ਜੀ ਜੀ
ਹਾਂਜੀ ਹਾਂ, ਇਹ 100 ਰੁਪਏ 'ਚ ਹੈ ਜੀ, ਕੋਈ ਵੀ ਲੈ ਲਓ। ਇੱਧਰ ਮਫਲਰ ਆ, ਇਹ ਵੀ 100 ਰੁਪਏ 'ਚ ਹੈ ਜੀ।
ਜੀ।
ਇੱਧਰ ਵੀ
ਲੈ ਵੀ ਆਹ ਮਫਲਰ ਵੀ ਤੁਸੀਂ ਦੇਖ ਸਕਦੇ ਹੋ, 100 ਰੁਪਏ ਇਹਨਾਂ ਦਾ ਰੇਟ ਆ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਲੇਡੀਜ਼ ਪਰਸ ਮਿਲ ਜਾਣਗੇ, ਹੋਰ ਵੀ ਲੇਡੀਜ਼ ਦੀ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲ ਜੂਗੀ। ਦੇਖ ਸਕਦੇ ਹੋ ਕਸਟਮਰ ਬਾਈ ਉਹਨਾਂ ਦੇ ਪੂਰੇ ਪਹੁੰਚੇ ਹੋਏ ਨੇ। ਬਹੁਤ ਵੱਖਰੀਆਂ ਵੱਖਰੀਆਂ ਤੁਹਾਨੂੰ ਵੈਰਾਈਟੀ ਦੇ ਕੱਪੜੇ, ਸ਼ੂਜ਼ ਤੇ ਕੋਈ ਵੀ ਗਰਮ ਕੱਪੜਾ ਲੈਣਾ ਤੁਸੀਂ ਇੱਕ ਵਾਰੀ ਜ਼ਰੂਰ।
ਹਰ ਤਰ੍ਹਾਂ ਦੀ ਕੋਟੀ ਮਿਲ ਜੂ ਜੀ ਆਪਣੇ ਕੋਲ।
ਜੀ
ਹਾਂਜੀ, ਆਪਾਂ ਦੱਸ ਨਹੀਂ ਸਕਦੇ ਇੰਨੀ ਵੈਰਾਈਟੀ ਹੈ ਜੀ, ਕਿਉਂਕਿ ਕੱਲੀ ਕੱਲੀ ਆਈਟਮ ਤੇ ਆਪਾਂ ਜੇ ਫੋਕਸ ਕਰਨ ਲੱਗੇ ਤਾਂ ਮੈਨੂੰ ਲੱਗਦਾ ਘੱਟ ਤੋਂ ਘੱਟ ਜੀ 4-5 ਘੰਟੇ ਮਾਮੂਲੀ ਲੱਗ ਜਾਂਦੇ।
ਬਿਲਕੁਲ ਬਿਲਕੁਲ, ਦੇਖ ਰਿਹਾ ਜੀ ਲੱਖਾਂ। ਹਾਂਜੀ, ਸਹੀ ਗੱਲ ਆ, ਸਹੀ ਗੱਲ ਆ। ਹਰ ਇੱਕ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਦੇਖਣ ਨੂੰ ਮਿਲ ਜੂਗੀ ਦੋਸਤੋ।
ਮਤਲਬ ਰੇਟ ਤੁਹਾਨੂੰ ਹੁਣ ਕੱਲੀ ਕੱਲੀ ਦਾ ਅਸੀਂ ਦੱਸ ਨਹੀਂ ਸਕਦੇ, ਬਹੁਤ ਸੋਹਣੇ ਰੇਟ ਨੇ, ਬਹੁਤ ਘੱਟ ਰੇਟਾਂ ਦੇ ਵਿੱਚ ਬਾਈ ਹੁਣੀ ਪੂਰੇ ਡੀਲ ਕਰਦੇ ਨੇ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਅੰਦਰੋਂ ਥੋੜ੍ਹਾ ਜਿਹਾ ਵਿਊ ਦਿਖਾਇਆ ਦੋਸਤੋ। ਬੱਚਿਆਂ ਦੇ ਕੱਪੜੇ, ਗਰਮੀਆਂ ਦੇ, ਠੰਡ ਦੇ, ਹਰ ਇੱਕ ਤਰ੍ਹਾਂ ਦੇ ਤੁਹਾਨੂੰ ਉਰੇ ਕੱਪੜੇ ਮਿਲ ਜਾਣਗੇ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਬਾਕੀ ਬਾਈ ਜੀ ਨਾਲ ਤੁਹਾਨੂੰ ਸਾਰੀ ਗੱਲਬਾਤ ਕਰਾਉਂਦੇ। ਹਾਂਜੀ ਬਾਈ ਜੀ, ਦੱਸਿਓ ਪੂਰਾ ਐਡਰੈਸ ਮਾੜਾ ਜਿਹਾ ਇੱਕ ਵਾਰੀ ਫੇਰ।
ਵੀਰ ਜੀ, ਆਪਣਾ ਮਲੇਰਕੋਟਲਾ ਤੋਂ ਰਾਏਕੋਟ ਰੋਡ ਤੇ ਹੈ ਜੀ ਸ਼ੋਰੂਮ।
ਜੀ।
ਸੰਧੂ ਸੇਲਸ ਦੇ ਨਾਂ ਤੇ ਹੈ ਜੀ।
ਜੀ।
ਤੇ ਮਲੇਰਕੋਟਲੇ ਤੋਂ 12 ਕਿਲੋਮੀਟਰ ਅੱਗੇ ਹੈ ਜੀ।
ਜੀ।
ਪਿੰਡ ਖੁਰਦਾ ਜੀ।
ਜੀ।
ਬਾਹਰੋਂ ਬਾਹਰ ਆ ਜੀ, ਮੇਨ ਰੋਡ ਦੇ ਉੱਪਰ।
ਜੀ, ਤੇ ਫੋਨ ਨੰਬਰ ਬੋਲਿਓ ਜੀ।
ਮੋਬਾਈਲ ਨੰਬਰ ਹੈ ਜੀ ਆਪਣਾ 96462 32070।
ਜੀ।
ਹਾਂਜੀ ਦੋਸਤੋ, ਬਾਈ ਜੀ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਪੂਰਾ ਐਡਰੈਸ ਦਿੱਤਾ ਹੋਇਆ, ਇੱਕ ਵਾਰੀ ਜਰੂਰ ਵਿਜ਼ਿਟ ਕਰੋ ਦੋਸਤੋ। ਠੰਡ ਦੇ ਕੱਪੜੇ ਬਹੁਤ ਹੋਲਸੇਲ ਰੇਟ ਦੇ ਵਿੱਚ ਬਾਈ ਹੁਣੀ ਦੇ ਰਹੇ ਨੇ, ਬਹੁਤ ਲੋ ਪ੍ਰਾਈਸ ਦੇ ਉੱਪਰ ਤੁਹਾਨੂੰ ਸਾਰੇ ਹਰ ਇੱਕ ਚੀਜ਼ ਮਿਲ ਜੂਗੀ। ਇੱਕ ਵਾਰੀ ਜਰੂਰ ਵਿਜ਼ਿਟ ਕਰੋ ਦੋਸਤੋ। ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ ਦੋਸਤੋ, ਕਿਸੇ ਦਾ ਕੋਈ ਵੀ ਫਾਇਦਾ ਹੋ ਸਕੇ। ਬਹੁਤ ਲੋ ਪ੍ਰਾਈਸ ਦੇ ਵਿੱਚ ਕੱਪੜਾ ਮਿਲ ਰਿਹਾ ਠੰਡ ਦਾ ਦੋਸਤੋ। ਜਲਦੀ ਧੰਨਵਾਦ ਜੀ, ਵੀਡੀਓ ਸ਼ੇਅਰ ਕਰ ਦਿਓ ਦੋਸਤੋ।